ਅਸੀਂ ਜੋ ਸੰਗਤਾਂ 'ਚ ਵਿਚਰਦੇ ਸਾਂ ਦਿਨ ਰਾਤ, ਤੇ ਉਹ ਸੰਗਤਾਂ ਦੀਆਂ ਜੋ ਭਾਵਨਾਵਾਂ ਸੀ, ਉਹਨਾਂ ਦੇ ਤਹਿਤ ਅਸੀਂ ਇੱਕ ਬੇਨਤੀ ਪੱਤਰ ਬਣਾਇਆ ਸੀ, ਜੋ ਪੁਰਾਣੇ ਸਮੇਂ ਤੋਂ, ਜਦੋਂ ਤੋਂ ਬਾਦਲ ਸਾਹਿਬ ਅਕਾਲੀ ਦਲ 'ਤੇ ਕਾਬਜ਼ ਹੋਏ ਜਾਂ ਉਹਨਾਂ ਦੀਆਂ ਸਰਕਾਰਾਂ ਰਹੀਆਂ, ਉਹਦੇ ਦੌਰਾਨ ਉਹਨਾਂ ਨੇ ਬਹੁਤ ਬੜੇ ਬੜੇ ਇਹੋ ਜਿਹੇ ਸਿੱਖ ਧਰਮ ਦੇ ਖਿਲਾਫ, ਸਿੱਖ ਸੰਸਥਾਵਾਂ ਦੇ ਖਿਲਾਫ ਬਹੁਤ ਵੱਡੇ ਜੋ ਨੁਕਸਾਨ ਪਹੁੰਚਾਇਆ ਜਾਂ ਕੀਤਾ, ਉਹਨਾਂ ਨੂੰ ਅਸੀਂ ਉਹਨਾਂ ਦੇ ਧਿਆਨ 'ਚ ਲਿਆਂਦਾ ਕਿ ਜੋ ਫੈਸਲਾ 30 ਤਰੀਕ ਨੂੰ ਹੋਣ ਜਾ ਰਿਹਾ, ਉਹਦੇ ਸਾਰੀਆਂ ਚੀਜ਼ਾਂ ਜਾਂ ਉਹਨਾਂ ਦੀ ਜੋ ਪਿਛਲੀ ਕਾਰਗੁਜ਼ਾਰੀ ਸਾਰੀ ਉਹਨਾਂ ਨੂੰ ਵਿਚਾਰ ਅਧੀਨ ਰੱਖ ਕੇ ਫੈਸਲਾ ਲਿਆ ਜਾਵੇ।
ਕੀ ਜਥੇਦਾਰ ਸਾਹਿਬ ਵੱਲੋਂ ਕੀ ਕਿਹਾ ਗਿਆ?
ਨਹੀਂ, ਜਥੇਦਾਰ ਸਾਹਿਬ ਤੇ ਨਹੀਂ ਮਿਲੇ ਸਾਨੂੰ, ਉਹਨਾਂ ਦੇ ਅਸੀਂ ਸੈਕਟਰੀ ਨੂੰ ਦੇ ਦਿੱਤਾ ਇਹ ਮੰਗ ਪੱਤਰ ਤੇ ਮੇਰਾ ਖਿਆਲ ਹੈ ਕਿ ਉਹ 'ਤੇ ਵਿਚਾਰ ਕਰਨਗੇ ਜ਼ਰੂਰ।
ਇਸ ਵਿਸ਼ੇ ਤੇ ਭਾਈ ਅੰ/ਮ੍ਰਿ/ਤ/ਪਾ/ਲ ਸਿੰਘ ਨਾਲ ਕੋਈ ਗੱਲਬਾਤ ਹੋਈ ਤੁਹਾਡੀ?
ਨਹੀਂ, ਅੰ/ਮ੍ਰਿ/ਤ/ਪਾ/ਲ ਦੇ ਨਾਲ ਨਹੀਂ ਹੋਈ ਸਾਡੀ। ਅਸੀਂ ਸੰਗਤਾਂ ਦੇ ਜੋ ਭਾਵਨਾਵਾਂ ਸੀ, ਉਹਨਾਂ ਨੂੰ ਅਸੀਂ ਮੱਦੇਨਜ਼ਰ।
ਤੁਹਾਡੀ ਜਥੇਬੰਦੀ ਕਿਹੋ ਜਿਹਾ ਫੈਸਲੇ ਦੀ ਉਡੀਕ ਕਰਦੀ ਹੈ? 30 ਤਰੀਕ ਨੂੰ ਕਿਹੋ ਜਿਹਾ ਫੈਸਲਾ ਹੋਣਾ ਚਾਹੀਦਾ?
ਨਹੀਂ, ਅਸੀਂ ਤੇ ਫੈਸਲਾ ਇਹ ਚੀਜ਼ ਹੈ ਕਿ ਜੋ ਫੈਸਲਾ ਇਹ ਇੱਕ ਸਾਡੀ ਬਹੁਤ ਵੱਡੀ ਸਿੱਖਾਂ ਦੀ ਇੱਕ ਸੁਪਰੀਮ ਅਦਾਲਤ ਹੈ ਤੇ ਉਹਦੇ 'ਚ ਮੇਰਾ ਖਿਆਲ ਹੈ ਕਿ ਅਸੀਂ ਤੇ ਜਥੇਦਾਰ ਨੂੰ ਇਹ ਇੱਕ ਬੇਨਤੀ ਕਰਨ ਵਾਸਤੇ ਆਏ ਸੀ ਕਿ ਜਿੱਦਾਂ ਪੁਰਾਣੇ ਟਾਈਮ 'ਚ ਕੁਛ ਸਿੱਖ ਭਾਵਨਾਵਾਂ ਦੇ ਉਲਟ ਫੈਸਲੇ ਹੋਏ ਤੇ ਮੁੜ ਕੇ ਵਾਪਸ ਲੈਣੇ ਪਏ, ਇਹੋ ਜਿਹੇ ਕੋਈ ਹਾਲਾਤ ਨਾ ਪੈਦਾ ਹੋਣ ਕਿ ਸਿੱਖ ਕੌਮ ਵੰਡੀ ਜਾਵੇ ਜਾਂ ਕੋਈ ਇਹੋ ਜਿਹੇ, ਕਿਉਂਕਿ ਜਿੱਦਾਂ ਦੇ ਉਹਨਾਂ ਦੇ ਗੁਨਾਹ ਕੀਤੇ ਉਹਦਾ ਤੁਸੀਂ ਸਹੀ ਫੈਸਲਾ ਦਿਓਗੇ ਤੇ ਸੰਗਤ ਪ੍ਰਵਾਨ ਕਰੂਗੀ, ਨਹੀਂ ਤੇ ਉਹਦਾ ਵਿਰੋਧ ਹੋਊਗਾ। ਇਸ ਕਰਕੇ ਉਹਦੇ ਨਾਲ ਅਕਾਲ ਤਖਤ ਦੀ ਆਨ ਸ਼ਾਨ ਨੂੰ ਵੀ ਢਾਹ ਲੱਗਦੀ, ਜਥੇਦਾਰ ਦੀ ਪਦਵੀ ਦਾ ਵੀ ਜਿਹੜਾ ਕਿ ਉਹ ਵੀ ਦਾਗੀ ਹੁੰਦੀ ਹੈ। ਇਸ ਕਰਕੇ ਅਸੀਂ ਸੋਚਦੇ ਹਾਂ ਕਿ ਉਹ ਤੁਸੀਂ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖ ਕੇ ਫੈਸਲਾ ਲਿਓ।
ਬਾਪੂ ਜੀ, ਫਿਲਮ ਆ ਰਹੀ ਕੰਗਣਾ ਰਣੌਤ ਵੱਲੋਂ, ਉਹਦੇ ਬਾਰੇ ਕਹਿਣਾ ਚਾਹੋਗੇ?
ਨਹੀਂ, ਉਹ ਤੇ ਜੀ ਕੰਗਣਾ ਰਣੌਤ ਦਾ ਤੇ ਸ਼ੁਰੂ ਤੋਂ ਹੀ ਜਦੋਂ ਆ ਤੁਸੀਂ ਕਿਸਾਨ ਅੰਦੋਲਨ 'ਚੋਂ ਜ਼ਿਆਦਾ ਸਾਹਮਣੇ ਆਉਣ ਤੋਂ ਬਾਅਦ 'ਚ ਪਤਾ ਲੱਗਾ ਕਿ ਉਹਦੀ ਸਾਡੇ ਪੰਜਾਬੀਆਂ ਨਾਲ, ਕਿਸਾਨਾਂ ਨਾਲ, ਸਿੱਖਾਂ ਨਾਲ ਬਹੁਤ ਬੜੀ ਨਫ਼ਰਤ ਹੈ ਉਹਦੇ ਮਨ 'ਚ। ਤੇ ਉਹ ਜਿਹੜੇ ਇਹ ਜੋ ਫਿਲਮ ਆ ਰਹੀ ਤੇ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਉਹਨੂੰ ਇਹ ਪੂਰਨ ਬੈਨ ਕੀਤਾ ਜਾਣਾ ਚਾਹੀਦਾ, ਉਹ ਕਿਤੇ ਵੀ ਨਹੀਂ ਚੱਲਣੀ ਚਾਹੀਦੀ।
ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਵੀ ਆ ਰਹੀਆਂ, ਉਹਦੇ ਬਾਰੇ ਕੋਈ ਅਪੀਲ ਕਰਨਾ ਚਾਹੁੰਦੇ?
ਉਹਦੇ ਵਾਸਤੇ ਵੀ ਅਸੀਂ ਸੰਗਤਾਂ ਨੂੰ ਇਹ ਅਪੀਲ ਕਰ ਰਹੇ ਹਾਂ ਕਿ ਉਹ ਜੋ ਤੁਸੀਂ ਆਪੋ ਆਪਣੀ ਜ਼ਿੰਮੇਵਾਰੀ ਸਮਝੋ, ਵੱਧ ਤੋਂ ਵੱਧ ਵੋਟਾਂ ਬਣਾਓ ਤੇ ਜਦੋਂ ਕੋਈ ਆਉਣ ਵਾਲੇ ਸਮੇਂ 'ਚ ਇਲੈਕਸ਼ਨ ਹੁੰਦੀ ਹੈ, ਉਦੋਂ ਯੋਗ ਉਮੀਦਵਾਰਾਂ ਦੀ ਚੋਣ ਕਰਕੇ ਤੇ ਜੋ ਸੇਵਾ ਸਿਮਰਨ ਵਾਲੇ, ਜੋ ਰੱਬ ਸਬਰ ਸੰਤੋਖ ਵਾਲੇ ਉਮੀਦਵਾਰ ਹੋਣ, ਉਹਨਾਂ ਨੂੰ ਆਪਾਂ ਅੱਗੇ ਲਿਆਈਏ। ਜੋ ਇਹਨਾਂ ਸੰਸਥਾਵਾਂ 'ਚ ਨਿਘਾਰ ਆ ਚੁੱਕਾ, ਉਹਨੂੰ ਦੁਬਾਰਾ ਉਹਨਾਂ ਦੀ ਜੋ ਜਿਸ ਮਕਸਦ ਲਈ ਇਹ ਸੰਸਥਾਵਾਂ ਹੋਂਦ 'ਚ ਆਈਆਂ ਸੀ, ਉਹ ਮਕਸਦ ਨੂੰ ਪੂਰਾ ਕਰਨ।
ਜਿਹੜਾ ਕਿ ਬੰਦ ਲਿਫਾਫਾ ਕਲਚਰ ਬੰਦ ਹੋਣਾ ਚਾਹੀਦਾ, ਜੇ ਕੋਈ ਵੀ ਗੱਲਬਾਤ ਹੁੰਦੀ ਤਾਂ ਬੰਦ ਲਿਫਾਫੇ ਵਿੱਚ ਹੀ ਸਪਸ਼ਟੀਕਰਨ ਦਿੱਤਾ ਜਾਂਦਾ।
ਨਹੀਂ ਜੀ, ਇਹ ਮੇਰਾ ਖਿਆਲ ਹੈ ਕਿ ਇਹ ਜਿਹੜੀ ਜੋ ਵੀ ਚੀਜ਼ਾਂ ਗਲਤ ਹੋਈਆਂ ਜਾਂ ਹੋ ਰਹੀਆਂ, ਉਹਨਾਂ 'ਤੇ ਰੋਕ ਲੱਗਣੀ ਚਾਹੀਦੀ ਆ। ਉਹ ਸੰਗਤਾਂ ਨੂੰ ਸਾਫ਼ ਸਪਸ਼ਟ ਜਿਹੜੇ ਸਭ ਕੁਝ ਉਹਨਾਂ ਦੇ ਪਾਰਦਰਸ਼ੀ ਹੋਣਾ ਚਾਹੀਦਾ ਜੀ।